ਹਾਂ।
ਚਲੋ ਜੀ।
ਆ ਦੇਖ ਲਓ ਬਾਈ, ਆਪਣੇ ਆਪ ਹੀ ਦੇਖ ਲਓ, ਪੈਲ ਤੋਂ ਚੱਲੇ ਸੀਗੇ ਅਸੀਂ ਚਾਵੇ ਨੂੰ, ਬੀਜੇ ਨੂੰ, ਮਾਜਰੀ ਟੱਪਣ ਸਾਰ ਅੱਗ ਲੱਗੀ ਹੋਈ ਆ।
ਔਖੀ ਬੁਝੂ ਥੋੜੀ ਜੀ।
ਇਹ ਨਹੀਂ ਯਾਰ ਹਟ ਸਕਦੇ। ਹੁਣ ਤੁਸੀਂ ਇਹ ਗੱਲ ਨੋਟ ਕਰਨ ਵਾਲੀ ਆ, ਸਾਰਿਆਂ ਜੱਟਾਂ ਨੂੰ ਗਾਲਾਂ ਕੱਢਣ ਲੱਗ ਜਾਂਦੇ ਆ, ਜਿਹਨੇ ਇਹ ਅੱਗ ਲਾਈ ਆ ਉਹਨੂੰ ਯਾਰ ਗਾਲਾਂ ਕੱਢਿਆ ਕਰੋ। ਹੁਣ ਅਸੀਂ ਬੁਝਾ ਰਹੇ ਹਾਂ, ਅਸੀਂ ਵੀ ਤਾਂ ਜ਼ਿਮੀਂਦਾਰ ਹੀ ਆ, ਜਿਹਨੇ ਲਾਈ ਆ ਉਹ ਵੀ ਜ਼ਿਮੀਂਦਾਰ ਆ ਯਾਰ। ਉਹ ਯਾਰ ਇਹ ਇੱਕ ਅੱਧਾ ਬੰਦਾ ਹੁੰਦਾ ਸਾਰੇ ਪਿੰਡ ਚੋਂ, 5000 7000 ਵੋਟ ਹੋਊਗੀ ਮੈਂ ਕਹਿੰਦਾ ਪਿੰਡ ਦੀ, ਜਿਹਦੇ ਵਿੱਚੋਂ ਇੱਕ ਜਾਂ ਦੋ ਬੰਦੇ ਉਹੋ ਜਿਹਾ ਕੰਮ ਕਰਦੇ ਹੁੰਦੇ ਨੇ। ਇਸ ਕਰਕੇ ਸਾਰਿਆਂ ਨੂੰ ਇੱਕ ਰੱਸੇ ਨਾਲ ਬੰਨਿਆ ਕਰੋ। ਜਿਹੜਾ ਬੰਦਾ ਕੰਮ ਕਰ, ਕੋਈ ਫੈਕਟਰੀ 'ਚ ਪਾਣੀ ਪਾਉਂਦਾ, ਫੈਕਟਰੀ ਦਾ ਗੰਦਾ ਪਾਣੀ ਪਾਉਂਦਾ, ਤੇ ਕੋਈ ਏਕਣ ਦਰਖਤਾਂ ਨੂੰ ਫੂਕਦਾ ਹਨਾ, ਕੋਈ ਵੀ ਮਾੜਾ ਕੰਮ ਕਰਦਾ ਉਹਨੂੰ ਯਾਰ ਮਾੜਾ ਚੰਗਾ ਜਿੰਨਾ ਮਰਜ਼ੀ ਕਹਿ ਲਿਆ ਕਰੋ।
ਜਦ ਅੱਗ ਬੁਝਾਉਣੀ ਆ ਸੇਕ ਲੱਗਦਾ। ਇਹ ਸਿਆਣਿਆਂ ਦੀ ਕਹਾਵਤ ਵੀ ਹੈ,
ਲੈ ਅੱਗ ਕਿਤੇ ਬੁਝਦੀ ਆ, ਇੱਕ ਪਾਸਿਓਂ ਬੁਝਾ ਦਿੰਦੇ ਆ, ਦੂਜੇ ਪਾਸੇ ਫੇਰ ਲੱਗ ਜਾਂਦੀ ਆ।
ਕਹਿੰਦੇ ਵੀ ਜਦ ਅੱਗ ਬੁਝਾਈਏ ਸੇਕ ਲੱਗਦਾ।
ਉਹ ਸੇਕ ਤਾਂ ਲੱਗਦਾ ਬਾਈ, ਸੇਕ ਤੂੰ ਲੱਗਦਾ ਹਲੇ ਦੇਖੀ, ਹਲੇ ਕਿੱਥੇ ਲੱਗਿਆ, ਗਾਹਾਂ ਗਾਹਾਂ ਦੇਖੀ ਕੀ ਬਣਦਾ। ਓਏ ਇਹਨਾਂ ਨੂੰ ਵੀ ਭੇਜ ਦੇ ਕਾ, ਆ ਜਾਓ ਗੱਡੀ ਚੋਂ ਕੱਢ ਲਾ ਬਾਹਰ। ਇੱਥੋਂ ਲੱਗਦੀ ਆ ਬਾਈ ਆ ਖੇਤ ਚੋਂ, ਇਧਰੋਂ ਜਾਂਦੀ ਆ, ਜੇ ਇੱਕ ਵਾਰੀ ਬੁਝ ਗਈ ਫੇਰ ਨਹੀਂ ਲੱਗਦੀ ਇਹ। ਉਹ ਵੀਰੇ ਯਾਰ ਹਟ ਜਾਓ, ਕਿਉਂ ਤੁਸੀਂ ਇੰਨਾ ਅਣਗਹਿਲੀ ਕਰਦੇ ਹੋ ਯਾਰ।
ਆ ਮਾਰ ਪਾਣੀ ਹੋਰ ਨਹੀਂ ਹੈਗਾ,
ਜਾਵਾਂਗੇ ਭਜਾ ਕੇ, ਪਰ ਇਹ ਮਿਥਲੀ ਅਸੀਂ। ਨੇਕ ਸਿਆਂ ਵੀ ਆ ਗਿਆ ਮੇਰੇ ਨਾਲ, ਨੇਕੀ, ਗੁਰਪ੍ਰੀਤ ਮਾਮੂ, ਹਰਪ੍ਰੀਤ, ਪੈਲ, MC ਸਾਹਿਬ, ਸਾਰੇ ਜਾਣਿਆਂ ਨੇ ਅਸੀਂ ਇਕੱਠੇ ਹੋ ਕੇ ਭਜਾਈ ਆ। ਬਹੁਤ ਔਖੀ ਕਾਬੂ ਕੀਤੀ ਆ ਬਾਈ, ਚਾਹੇ ਥੋੜੀ ਜਿਹੀ ਅੱਗ ਸੀ ਪਰ ਬੁਝਣ ਦਾ ਨਾਂ ਨਹੀਂ ਸੀ ਲੈਂਦੀ, ਕਿਉਂਕਿ ਉੱਪਰੋਂ ਇੱਕ ਤਾਂ ਸੇਕ ਪੈਂਦਾ ਤੇ ਇਹਦੇ 'ਚ ਤਾਂ ਉਹੀ ਅੱਗ ਲੱਗੀ ਜਾਂਦੀ ਆ, ਲੋਕਾਂ ਦੇ ਟਰੱਕਾਂ ਦੇ ਟਾਇਰਾਂ ਨੂੰ ਲੱਗੀ ਜਾਂਦੀ ਆ, ਗੱਡੀਆਂ ਨੂੰ ਲੱਗੀ ਜਾਂਦੀ ਆ। ਇੱਥੇ ਤਾਂ ਫੇਰ ਤੀਲੀ ਸਿੱਟੀ ਹੋਈ ਆ।
ਟੁੱਟਦੀ ਨਹੀਂ ਇਹ, ਹਰੀ ਆ ਨਾ।
ਬਸ ਕਰ ਲਈ ਕਾਬੂ ਹੁਣ ਤਾਂ।
ਉਹ ਆਹ ਤੋੜ ਰੇਕੀ ਦੂਈ ਟਾਹਣੀ।
ਚੱਲ ਬੜੀ ਖੁਸ਼ੀ ਹੋਈ ਯਾਰ ਵੀ ਹਾਂ ਚੰਗਾ ਕੰਮ ਤਾਂ ਕਰਿਆ, ਜਿਹਨੇ ਲਾਉਣੀ ਸੀ ਉਹਨੇ ਤਾਂ ਲਾਤੀ। ਵੀਰ ਬਣ ਕੇ ਦੋਵੇਂ ਹੱਥ ਜੋੜ ਕੇ ਬੇਨਤੀ ਆ ਵੀ ਯਾਰ ਇਹੋ ਜਿਹੀ ਅੱਗ ਉੱਗ ਨਾ ਲਾਇਆ ਕਰੋ ਯਾਰ।
ਆਹ ਦੇਖ ਲੈ, ਓਹੋ ਦਮ ਚੜਾਤਾ ਓਏ।
ਆਹ ਦਿਖਾ ਹਰੇ ਹਰੇ ਭੈਣ ਚੋਦਾਂ ਦੇ ਜਿਹੜੇ ਫੂਕਦੇ ਨੇ ਲੋਕ।
ਹੈਂ?
ਕਿੰਨੀ ਸੋਹਣੀ ਹਰਿਆਲੀ।
ਆ ਜਾ ਨੇਕ ਸਿਆਂ, ਆ ਜਾ, ਮਾਰ ਲੈ ਗੁੱਸੇ ਨੂੰ ਹੁਣ।